ਕਿਸਾਨ ਆਪਦੀ ਲੜਾਈ ਲੜਨ ਅਸੀਂ ਕਦੇ ਨਹੀਂ ਕਹਿੰਦੇ, ਪਰ ਜਿਹੜੀ ਲੜਾਈ ਇਹ ਵਪਾਰੀਆਂ ਦੇ ਉੱਤੇ ਹੋ ਗਏ, ਲੈਣ ਦੇਣ ਦੇ ਮਸਲਿਆਂ 'ਚ ਆਉਣ ਲੱਗ ਗਏ, ਇਹ ਬਹੁਤ ਮਾੜੀ ਘਟਨਾ ਹੈ। ਸੁੱਖ ਸੁਨੇਹਾ ਨਹੀਂ ਲੈਣ ਆਓਗੇ ਤਾਂ ਅਸੀਂ ਤੁਹਾਡੇ ਵੋਟਾਂ ਦੇ ਵਿੱਚ ਬਾਈਕਾਟ ਕਰਾਂਗੇ। ਇੱਥੇ ਦੇ ਮੰਤਰੀ ਨੇ ਹਾਲੇ ਤੱਕ ਵਪਾਰੀਆਂ ਨੂੰ ਪੁੱਛਿਆ ਨਹੀਂ ਵੀ ਤੁਹਾਡੀ ਕੀ ਦੁੱਖ ਤਕਲੀਫ ਹੈ।
ਨਾਲੇ ਜਿਹੜੀ ਕਿਸਾਨ ਯੂਨੀਅਨ ਨੇ, ਉਹਨਾਂ ਦੇ ਆਪਦੇ ਮੈਨੀਫੈਸਟੋ ਨੇ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਆ। ਕੋਈ ਕਿਸੇ ਤੋਂ ਪੈਸੇ ਦਵਾਉਣੇ ਜਾਂ ਹੋਰ ਦਵਾਉਣੇ, ਉਹ ਉਹਨਾਂ ਦੇ ਵਿੱਚ ਨਹੀਂ ਹੈਗੇ। ਗੁੰਡਾ ਰਾਜ ਨਾਲ ਧਰਨੇ ਲਾ ਕੇ, ਦਬਾ ਕੇ, ਬਲੈਕਮੇਲ ਕਰਕੇ, ਵਪਾਰੀਆਂ ਨੂੰ ਡਰਾ ਕੇ ਪੈਸੇ ਲੈਂਦੇ ਨੇ ਜਾਂ ਲੈਣਾ ਚਾਹੁੰਦੇ ਨੇ, ਤੇ ਇਹ ਸਰਾਸਰ ਗਲਤ ਹੈ।
ਇਹ ਜੋ ਤੁਸੀਂ ਤਸਵੀਰਾਂ ਦੇਖੀਆਂ, ਇਹ ਬਰਨਾਲਾ ਦੀਆਂ ਨੇ। ਬਰਨਾਲਾ ਅੱਜ ਬੰਦ ਹੈ। ਵਪਾਰੀਆਂ ਨੇ ਕਾਲ ਦਿੱਤੀ ਸੀ, ਕਿਸਾਨਾਂ ਨਾਲੋਂ ਖਫਾ ਨੇ, ਪ੍ਰਸ਼ਾਸਨ ਤੇ ਵੀ ਸਵਾਲ ਖੜੇ ਕਰ ਰਹੇ ਨੇ। ਦਰਅਸਲ ਪਰਸੋਂ ਕਿਸਾਨਾਂ ਅਤੇ ਵਪਾਰੀਆਂ ਦੇ ਦਰਮਿਆਨ ਤਲਖੀ ਹੋ ਗਈ ਸੀ, ਡਾਂਗੋ ਡਾਂਗੀ ਹੋ ਗਏ ਸੀ। ਦਰਅਸਲ ਕਿਸਾਨ ਇਲਜ਼ਾਮ ਲਗਾਉਂਦੇ ਨੇ ਕਿ ਇੱਕ ਇਮੀਗ੍ਰੇਸ਼ਨ ਕਾਰੋਬਾਰੀ ਹੈ ਜੋ ਧੋਖਾਧੜੀ ਕਰਦਾ, ਦੂਜੇ ਪਾਸੇ ਵਪਾਰੀ ਕਹਿ ਰਹੇ ਨੇ ਕਿ ਕਿਸਾਨ ਗੁੰਡਾਗਰਦੀ ਕਰਦੇ ਨੇ, ਧਰਨਾ ਲਾ ਲੈਂਦੇ ਨੇ, ਜਿਸ ਕਰਕੇ ਉਹ ਪਰੇਸ਼ਾਨ ਹੁੰਦੇ ਨੇ। ਤੇ ਇਸੇ ਲਈ ਹੁਣ ਪ੍ਰਸ਼ਾਸਨ ਨੂੰ ਵੀ ਤਲਖ ਲਹਿਜ਼ੇ ਦੇ ਵਿੱਚ ਵਪਾਰੀਆਂ ਨੇ ਚੇਤਾਵਨੀ ਦਿੱਤੀ ਹੈ, ਖਾਸ ਕਰਕੇ ਮੰਤਰੀ ਨੂੰ ਚੇਤਾਵਨੀ ਦੇ ਰਹੇ ਨੇ ਕਿ ਉਹ ਬਾਈਕਾਟ ਕਰ ਦੇਣਗੇ ਜੇਕਰ ਉਹਨਾਂ ਦੀ ਮੰਗ ਨਾ ਮੰਨੀ ਗਈ। ਕਿਸਾਨਾਂ ਅਤੇ ਵਪਾਰੀਆਂ ਦੇ ਦਰਮਿਆਨ ਤਲਖੀ ਦਾ ਹੀ ਨਤੀਜਾ ਹੈ ਕਿ ਅੱਜ ਬਰਨਾਲਾ ਬੰਦ ਹੈ।
ਇਹ ਅੱਜ ਬਰਨਾਲੇ ਦੇ ਅੰਦਰ ਪੂਰਾ ਰੋਸ ਹੈ, ਕਿਉਂਕਿ ਸ਼ਹਿਰ ਵਾਸੀਆਂ ਦੇ ਅੰਦਰ ਜਿਹੜਾ ਧੱਕਾ ਹੋ ਰਿਹਾ ਹੈ, ਕਿਉਂਕਿ ਕਿਸਾਨ ਆਪਦੀ ਲੜਾਈ ਲੜਨ ਅਸੀਂ ਕਦੇ ਨਹੀਂ ਕਹਿੰਦੇ, ਪਰ ਜਿਹੜੀ ਲੜਾਈ ਇਹ ਵਪਾਰੀਆਂ ਦੇ ਉੱਤੇ ਹੋ ਗਏ, ਲੈਣ ਦੇਣ ਦੇ ਮਸਲਿਆਂ 'ਚ ਆਉਣ ਲੱਗ ਗਏ, ਇਹ ਬਹੁਤ ਮਾੜੀ ਘਟਨਾ ਹੈ। ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ, ਇੱਥੇ ਦੇ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਤੁਸੀਂ ਇੱਥੇ ਬਰਨਾਲੇ ਦੇ ਵਿੱਚ ਸਾਡੀ ਉਹ ਨਹੀਂ ਲੈਣ ਆਓਗੇ, ਸੁੱਖ ਸੁਨੇਹਾ ਨਹੀਂ ਲੈਣ ਆਓਗੇ, ਤਾਂ ਅਸੀਂ ਤੁਹਾਡੇ ਵੋਟਾਂ ਦੇ ਵਿੱਚ ਬਾਈਕਾਟ ਕਰਾਂਗੇ। ਇੱਥੇ ਦੇ ਮੰਤਰੀ ਨੇ ਹਾਲੇ ਤੱਕ ਵਪਾਰੀਆਂ ਨੂੰ ਪੁੱਛਿਆ ਨਹੀਂ ਵੀ ਤੁਹਾਡੀ ਕੀ ਦੁੱਖ ਤਕਲੀਫ ਹੈ। ਅਸੀਂ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ, ਜੇ ਆਪਣੀ ਸਮੱਸਿਆ ਨਾ ਸੁਣੀ ਗਈ ਤਾਂ ਅਸੀਂ ਇਹਨਾਂ ਦਾ ਵੋਟਾਂ ਦਾ ਵਿੱਚ ਬਾਈਕਾਟ ਕਰਾਂਗੇ ਸ਼ਹਿਰ ਨਿਵਾਸੀਆਂ ਵੱਲੋਂ, ਕਿਉਂਕਿ ਜਿਹਦੀ ਸਰਕਾਰ ਹੈ ਉਹਦਾ ਹੀ ਵਿਰੋਧ ਹੁੰਦਾ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ ਡਟ ਕੇ, ਨਹੀਂ ਉਹ ਸਾਡੇ ਵਪਾਰੀਆਂ ਨਾਲ ਆ ਕੇ ਖੜੇ।
ਉਹ ਜਿਹੜਾ ਇਮੀਗ੍ਰੇਸ਼ਨ ਵਾਲਾ ਚੱਲਦਾ ਹੈ, ਬਾਂਸਲ ਟਾਇਰ ਵਾਲਾ, ਉਹਦੇ ਸੰਬੰਧ 'ਚ ਹੈ। ਉਹਦੇ ਵਿੱਚ ਕਿਸਾਨ ਜਥੇਬੰਦੀ ਮਤਲਬ ਕਿ ਇਹਨਾਂ ਨਾਲ ਧੱਕਾ ਕਰਦੀ ਹੈ, ਨਜਾਇਜ਼ ਤੌਰ ਤੇ ਧਰਨੇ ਲਾਉਂਦੀ ਹੈ ਤੇ ਤੰਗ ਪਰੇਸ਼ਾਨੀ ਦਾ ਚੱਲਦਾ। ਬੱਚੇ ਦੋਨੇ ਇੰਗਲੈਂਡ ਯੂਕੇ 'ਚ ਸੈੱਟ ਨੇ, ਆਪਦਾ ਕੰਮ ਕਰ ਰਹੇ ਨੇ, ਲੀਗਲ ਨੇ, ਲੇਕਿਨ ਉਹ ਜੋ ਪਤਾ ਲੱਗਿਆ ਸੂਤਰਾਂ ਤੋਂ ਵੀ ਉਹਨਾਂ ਨੇ ਉਹਨਾਂ ਤੋਂ ਨਾ ਕੋਈ ਪੈਸਿਆਂ ਦੀ ਸੈਟਿੰਗ ਕਰਕੇ ਪੇਡ ਧਰਨੇ ਲਾਉਂਦੇ ਆ। ਨਾਲੇ ਜਿਹੜੀ ਕਿਸਾਨ ਯੂਨੀਅਨ ਨੇ, ਉਹਨਾਂ ਦੇ ਆਪਦੇ ਮੈਨੀਫੈਸਟੋ ਨੇ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਆ। ਕੋਈ ਕਿਸੇ ਤੋਂ ਪੈਸੇ ਦਵਾਉਣੇ ਜਾਂ ਹੋਰ ਦਵਾਉਣੇ, ਉਹ ਉਹਨਾਂ ਦੇ ਵਿੱਚ ਨਹੀਂ ਹੈਗੇ। ਇਹ ਸਰਾਸਰ ਗਲਤ ਹੈ। ਇਹਦੇ ਵਾਸਤੇ ਕਾਨੂੰਨ, ਸਰਕਾਰਾਂ, ਪੁਲਿਸ, ਡੀਸੀ ਸਾਹਿਬ ਬੈਠੇ ਨੇ, ਪ੍ਰਸ਼ਾਸਨ ਹੈਗਾ, ਉਹਨਾਂ ਕੋਲ ਜਾ ਕੇ ਕੰਪਲੇਂਟ ਕਰਨ, ਜਿਹਦੀ ਕੋਈ ਗਲਤੀ ਹੈ ਉਹ ਤੇ ਕਾਰਵਾਈ ਹੋ ਜੂਗੀ। ਤੇ ਲੇਕਿਨ ਇਹ ਮਤਲਬ ਕਿ ਆਪਦੀਆਂ ਪੈਰਲਲ ਸਰਕਾਰਾਂ ਚਲਾ ਰਹੇ ਨੇ, ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਅਫਸਰਾਂ ਨੂੰ ਕੋਈ ਸਮਝਦੇ ਨਹੀਂ, ਆਪਦਾ ਧੱਕੇ ਨਾਲ ਗੁੰਡਾ ਰਾਜ ਨਾਲ ਧਰਨੇ ਲਾ ਕੇ ਦਬਾ ਕੇ, ਬਲੈਕਮੇਲ ਕਰਕੇ, ਵਪਾਰੀਆਂ ਨੂੰ ਡਰਾ ਕੇ ਪੈਸੇ ਲੈਂਦੇ ਨੇ ਜਾਂ ਲੈਣਾ ਚਾਹੁੰਦੇ ਨੇ, ਤੇ ਇਹ ਸਰਾਸਰ ਗਲਤ ਹੈ। ਇਹਦੇ ਵਾਸਤੇ ਅੱਜ ਵਪਾਰੀਆਂ ਨੇ ਅੱਜ ਸਾਰਾ ਬਰਨਾਲਾ ਬੰਦ ਕਰਕੇ ਰੋਸ ਪ੍ਰਦਰਸ਼ਨ ਜਿਹੜਾ ਤੁਹਾਡੇ ਸਾਹਮਣੇ ਚੱਲ ਰਿਹਾ।